Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੱਡੀ ਖਬਰ, america ਤੋਂ Deport ਹੋਏ 205 ਭਾਰਤੀਆਂ ਚੋਂ 30 ਲੋਕ ਪੰਜਾਬੀ ਨੇ, ਜਿਨ੍ਹਾਂ ਦੀ ਪਹਿਲੀ LIST ਸਾਹਮਣੇ ਆਈ ਹੈ। 30 ਲੋਕ ਪੰਜਾਬ ਦੇ ਨੇ, ਵੱਡੀ ਖਬਰ ਹੈ। ਤੇ ਹੁਣੀ ਥੋੜੀ ਦੇਰ 'ਚ ਜੋ ਜਹਾਜ਼ ਹੈ ਅੰਮ੍ਰਿਤਸਰ airport ਤੇ ਲੈਂਡ ਹੋ ਜਾਏਗਾ ਤੇ ਉਹਦੇ ਵਿੱਚ ਜੋ ਭਾਰਤੀ america ਤੋਂ Deport ਹੋਏ ਨੇ, ਉਹਦੇ ਵਿੱਚੋਂ 30 ਲੋਕ ਪੰਜਾਬੀ ਨੇ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਨੇ: ਰਾਜਪੁਰਾ ਤੋਂ ਰਮਨਦੀਪ ਸਿੰਘ, ਲਾਲੀਆਂ ਜਲੰਧਰ ਤੋਂ ਸੁਖਦੀਪ ਸਿੰਘ, ਖਾਨਪੁਰਾ ਪੰਜਾਬ ਤੋਂ ਜਸਵਿੰਦਰ ਸਿੰਘ, ਦੋਗਰਾਵਾਲਾ ਪੰਜਾਬ ਤੋਂ ਵਿਕਰਮਜੀਤ ਸਿੰਘ, ਹੁਸ਼ਿਆਰਪੁਰ ਦੇ ਠਾਕਰਾਵਾਲ ਤੋਂ ਰਕਿੰਦਰ ਸਿੰਘ, ਮਾਨਕਿਆਨਾ ਪੰਜਾਬ ਤੋਂ ਅਰਸ਼ਦੀਪ ਸਿੰਘ, ਸਲਾਮਪੁਰ ਅੰਮ੍ਰਿਤਸਰ ਤੋਂ ਦਲੇਰ, ਸਿੰਬਲ ਮਜ਼ਾਰਾ ਪੰਜਾਬ ਤੋਂ ਮਨਪ੍ਰੀਤ, ਕਪੂਰਥਲਾ ਦੇ ਤਰਗ ਬਹਿਬਲ ਬਹਾਦਰ ਤੋਂ ਗੁਰਪ੍ਰੀਤ ਸਿੰਘ, ਹੁਸ਼ਿਆਰਪੁਰ ਦੇ ਤਾਹਲੀ ਤੋਂ ਹਰਵਿੰਦਰ ਸਿੰਘ, ਚਮਾਰੂ ਪੰਜਾਬ ਤੋਂ ਰਾਜ ਸਿੰਘ, ਚੋਹਲਾ ਸਾਹਿਬ ਤੋਂ ਮਨਦੀਪ, ਬਰਿਆਰ ਪੰਜਾਬ ਤੋਂ ਅਮਨ, ਅੰਮ੍ਰਿਤਸਰ ਕੈਂਟ ਪੰਜਾਬ ਤੋਂ ਅਜੇਦੀਪ ਸਿੰਘ, ਜਰੋਤ ਪੰਜਾਬ ਤੋਂ ਪ੍ਰਦੀਪ, ਅਖਰੂ ਖੁਰਦ ਤੋਂ ਅੰਮ੍ਰਿਤ, ਹੁਸ਼ਿਆਰਪੁਰ ਦੇ ਦਾਰਾਪੁਰ ਤੋਂ ਸੁਖਪਾਲ, ਬਰਿਆਰ ਪੰਜਾਬ ਤੋਂ ਹਰਪ੍ਰੀਤ ਸਿੰਘ, ਜਲੰਧਰ ਦੇ ਲਾਂਡਰਾ ਤੋਂ ਦਵਿੰਦਰਜੀਤ, ਦਿਬਰਾ ਪੰਜਾਬ ਤੋਂ ਇੰਦਰਜੀਤ, ਜਲੰਧਰ ਕੈਂਟ ਤੋਂ ਪਲਵੀਰ ਸਿੰਘ, ਪਟਿਆਲਾ ਤੋਂ ਨਵਜੋਤ, ਅੰਮ੍ਰਿਤਸਰ ਤੋਂ ਸੁਖਜੀਤ ਕੌਰ, ਗੁਰਦਾਸਪੁਰ ਦੇ ਹਰਦੋਵਾਲ ਤੋਂ ਜਸਪਾਲ ਸਿੰਘ, ਜਗਰਾਉਂ ਤੋਂ ਮੁਸਕਾਨ, ਭੁਲੱਥ ਤੋਂ ਪ੍ਰਭਜੋਤ, ਭੁਲੱਥ ਤੋਂ ਲਵਪ੍ਰੀਤ ਕੌਰ, ਰਾਜਟਾਲ ਤੋਂ ਆਕਾਸ਼ਦੀਪ ਸਿੰਘ, ਜਲੰਧਰ ਦੇ ਸਾਲਾਪੁਰ ਤੋਂ ਜਸਕਰਨ ਸਿੰਘ, ਲੌਰਿਆ ਪੰਜਾਬ ਤੋਂ ਸਵੀਨ। ਤੇ ਇਹ 30 ਲੋਕ ਪੰਜਾਬੀ ਨੇ ਜੋ ਕਿ america ਤੋਂ Deport ਹੋਏ ਨੇ। ਹੁਣੀ ਕੁਝ ਹੀ ਸਮੇਂ ਤੋਂ ਜਹਾਜ਼ ਜੋ ਹੈ ਅੰਮ੍ਰਿਤਸਰ airport ਤੇ ਲੈਂਡ ਕਰ ਜਾਏਗਾ ਤੇ ਇਹ ਪਹਿਲੀ LIST ਜੋ ਹੈਗੀ ਨਾਮ ਦੀ ਸਾਹਮਣੇ ਆਈ ਹੈ ਤੇ ਜਿਸ 'ਚੋਂ ਵੱਡੀ ਖਬਰ ਆਈ ਹੈ ਹੁਣ ਦੀ ਕਿ ਜਿਹਦੇ ਵਿੱਚ 30 ਲੋਕ ਪੰਜਾਬ ਦੇ ਨੇ। ਤੇ ਹੁਣ ਵੇਖਣਾ ਹੋਵੇਗਾ ਇੱਥੇ ਅੱਗੇ ਕੀ ਕੁਝ ਹੁੰਦਾ ਹੈ। ਬਾਕੀ ਤੁਸੀਂ ਹੋਰ ਖਬਰਾਂ ਦੇ ਲਈ, ਪੰਜਾਬ ਦੀ ਅਪਡੇਟ ਦੇ ਲਈ ਦੇਖਦੇ ਰਹੋ Punjab Tak.